ਵੀ ਸਭ ਤੋਂ ਪਹਿਲਾਂ ਫਸਟ ਇਨਾਮ ਸਾਡੇ ਸਰਦਾਰ ਦਰਸ਼ਨ ਸਿੰਘ ਜੀ ਗਰੇਵਾਲ ਤੇ ਪਰਿਵਾਰ ਵੱਲੋਂ ਦਿੱਤਾ ਜਾਣਾ ਆ ਆਲਟੋ ਕਾਰ ਦਾ ਇਨਾਮ। ਦੂਜੇ ਤਿੰਨ ਬੁਲਟ ਮੋਟਰਸਾਈਕਲ ਆ, ਉਹ ਮੈਂ ਦੱਸਿਆ ਆਪਣੇ ਪਹਿਲੇ ਇੰਟਰਵਿਊ 'ਚ, ਉਹ ਸਾਡੇ NRI ਵੀਰਾਂ ਵੱਲੋਂ ਤਿੰਨ ਬੁਲਟ ਮੋਟਰਸਾਈਕਲ ਆ। ਇਹ ਤੇ ਬਾਅਦ ਜਿਹੜੇ ਪਹਿਲਵਾਨ ਆ, ਜੱਸਾ ਪੱਟੀ, ਗਣੇਸ਼ ਜੀ ਮਹਾਰਾਸ਼ਟਰ, ਮਹਿੰਦਰ ਗਾਇਕਵਾੜ ਤੇ ਨਾਲ ਆਪਣੇ ਭੋਲਾ, ਵਰਨ ਭੋਲਾ ਜੀ ਆ ਰਹੇ ਆ। ਇਹ ਤੋਂ ਉੱਪਰ ਵੀ ਇਨਾਮ, ਪਹਿਲਵਾਨ ਤਾਂ ਦੂਜੇ ਵੀ ਘੱਟ ਨਹੀਂ ਹੈਗੇ, ਹੋਰ ਵੀ ਵੱਡੇ ਪਹਿਲਵਾਨ ਆ ਰਹੇ। ਅਸੀਂ ਤਾਂ ਹਿਸਾਬ ਕਿਤਾਬ ਨਾਲ ਕਹਿੰਦੇ ਹਾਂ ਕਿ 500 ਦੇ ਉੱਤਰੀ ਭਾਰਤ ਦੇ ਪਹਿਲਵਾਨ ਇਸ ਛਿੰਝ ਹਿੱਸਾ ਲੈਂਦੇ ਆ।
ਧੰਨ ਧੰਨ ਬਾਬਾ ਬਸਾਊ ਜੀ ਪ੍ਰਬੰਧਕ ਕਮੇਟੀ, ਸਮੂਹ ਗ੍ਰਾਮ ਪੰਚਾਇਤ, NRI ਵੀਰ ਅਤੇ ਸਮੂਹ ਨਗਰ ਨਿਵਾਸੀ ਪਿੰਡ ਰੂਪੋਵਾਲ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਧੰਨ ਧੰਨ ਬਾਬਾ ਬਸਾਊ ਜੀ ਰੂਪੋਵਾਲ ਨੂੰ ਸਮਰਪਿਤ 164ਵਾਂ ਸਾਲਾਨਾ ਛਿੰਝ ਮੇਲਾ 18 ਤੇ 19 ਸਤੰਬਰ ਨੂੰ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਕਮੇਟੀ ਦੀ ਮੀਟਿੰਗ ਹੋਈ। ਇਸ ਦੌਰਾਨ ਜਾਣਕਾਰੀ ਦਿੰਦਿਆਂ ਕਮੇਟੀ ਮੈਂਬਰਾਂ ਨੇ ਦੱਸਿਆ, 14 ਸਤੰਬਰ ਦਿਨ ਸ਼ਨੀਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਹੋਵੇਗੀ। 18 ਸਤੰਬਰ ਨੂੰ ਨਿਸ਼ਾਨ ਸਾਹਿਬ ਚੜ੍ਹਾਉਣ ਦੀ ਰਸਮ ਸਵੇਰੇ 8 ਵਜੇ, ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠਾਂ ਦੇ ਭੋਗ 10 ਵਜੇ, ਢਾਡੀ ਜੱਥਾ 11 ਵਜੇ ਲੱਗੇਗਾ। ਜਿਸ ਉਪਰੰਤ 18 ਸਤੰਬਰ ਨੂੰ ਅਮਨ ਰੋਜੀ ਦਾ ਖੁੱਲ੍ਹਾ ਅਖਾੜਾ ਲੱਗੇਗਾ। ਸ਼ਾਮ ਨੂੰ ਪਹਿਲਵਾਨ ਦੀ ਛਿੰਝ ਵੇਖਣ ਯੋਗ ਹੋਵੇਗੀ। 19 ਸਤੰਬਰ ਨੂੰ ਸਵੇਰੇ ਗਾਇਕ ਬਾਗੀ ਦਾ ਖੁੱਲ੍ਹਾ ਅਖਾੜਾ ਲੱਗੇਗਾ, ਜਿਸ ਤੋਂ ਉਪਰੰਤ ਨਾਮਵਰ ਭਗਵਾਨਾਂ ਵਿੱਚ ਕੁਸ਼ਤੀ ਦੇ ਮੁਕਾਬਲੇ ਵੇਖਣ ਨੂੰ ਮਿਲਣਗੇ। ਇਸ ਛਿੰਝ ਮੇਲੇ ਦਾ ਪਹਿਲਾ ਇਨਾਮ ਆਲਟੋ ਗੱਡੀ, ਜੋ ਸਰਦਾਰ ਦਰਸ਼ਨ ਸਿੰਘ ਗਰੇਵਾਲ ਵਾਸੀ ਕੈਨੇਡਾ ਦੇ ਪਰਿਵਾਰ ਵੱਲੋਂ ਦਿੱਤੀ ਜਾ ਰਹੀ ਹੈ, ਜਦਕਿ ਤਿੰਨ ਬੁਲਟ ਮੋਟਰਸਾਈਕਲ ਦੇ ਇਨਾਮ ਜੋ ਸਰਦਾਰ ਸੁਖਵਿੰਦਰ ਸਿੰਘ ਭੋਗਲ ਵਾਸੀ UK, ਸਰਦਾਰ ਅਰਵਿੰਦਰ ਸਿੰਘ ਵਾਸੀ ਕੈਨੇਡਾ ਅਤੇ ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਗੁਰਪ੍ਰੀਤ ਸਿੰਘ ਢੇਸੀ ਪੁੱਤਰ ਸਰਦਾਰ ਮਨਜੀਤ ਸਿੰਘ ਢੇਸੀ ਵਾਸੀ ਕੈਨੇਡਾ ਦੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ ਹੈ। ਉਨ੍ਹਾਂ ਦੱਸਿਆ ਕਿ ਇਸ ਤੋਂ ਇਲਾਵਾ ਹੋਰ ਦਿਲ ਖਿੱਚਵੇਂ ਇਨਾਮ ਪਹਿਲਵਾਨਾਂ ਨੂੰ ਦਿੱਤੇ ਜਾਣਗੇ। 19 ਸਤੰਬਰ ਰਾਤ ਨੂੰ ਮਨਜਿੰਦਰ ਸਿੰਘ ਸ਼ਿੰਦਾ ਬਾਈ ਵਾਰਸ ਵਿਰਸੇ ਦੇ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ। ਕਮੇਟੀ ਵੱਲੋਂ ਸਮੂਹ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ ਨੂੰ ਇਸ ਛਿੰਝ ਮੇਲੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ। ਇਸ ਮੌਕੇ ਕਮੇਟੀ ਦੇ ਪ੍ਰਧਾਨ ਸਰਪੰਚ ਸੁਰਿੰਦਰ ਸਿੰਘ ਸਰਾਣਾ, ਕੈਸ਼ੀਅਰ ਹਰਮੇਲ ਸਿੰਘ, ਗੁਰਦੀਪ ਸਿੰਘ, ਜਨਰਲ ਸਕੱਤਰ ਮਾਸਟਰ ਜਗਦੀਸ਼ ਮੈਮੀ, ਡਾਕਟਰ ਸੁਖਦੇਵ ਕੁਮਾਰ ਸ਼ਰਮਾ, ਬਲਜਿੰਦਰ ਸਿੰਘ, ਜਸਵਿੰਦਰ ਸਿੰਘ ਲੰਬੜਦਾਰ, ਗੁਰਵਿੰਦਰ ਸਿੰਘ ਪੰਚ, ਭਾਗ ਰਾਮ ਪੰਚ, ਪਿਆਰਾ ਸਿੰਘ ਪੰਚ, ਰਾਜਵਿੰਦਰ ਕੌਰ ਪੰਚ, ਰੇਸ਼ਮ ਕੌਰ ਪੰਚ, ਜੱਸਾ ਸਿੰਘ ਭੋਗਲ, ਦਵਿੰਦਰ ਸਿੰਘ, ਜਸਪਾਲ ਸਿੰਘ, ਬਲਹਾਰ ਰਾਮ, ਪਰਮਜੀਤ ਰਾਮ, ਕੁਲਵਿੰਦਰ ਸਿੰਘ, ਜਸਵੰਤ ਸਿੰਘ, ਸੋਹਣ ਸਿੰਘ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਿੰਝ ਮੇਲਾ 164ਵਾਂ ਸਾਲ ਪੈਂਦੀ ਹੋ ਗਿਆ ਆ। ਬਹੁਤ ਧੂਮਧਾਮ ਨਾਲ ਛਿੰਝ ਪੈਂਦੀ ਆ। ਨਗਰ ਨਿਵਾਸੀਆਂ ਨੂੰ, ਲਾਗੇ ਦੀਆਂ ਸੰਗਤਾਂ ਨੂੰ, ਦੂਰੋਂ ਨੇੜਿਓਂ ਸਾਰੇ ਹੁੰਮ ਹੁਮਾ ਕੇ ਆਵੋ। ਬਹੁਤ ਵਧੀਆ ਭਲਵਾਨ ਆਏ ਆ, ਬਾਹਰੋਂ ਵੀ ਬਹੁਤ ਆਏ ਆ ਸਾਡੇ NR ਭਰਾ। ਅਸੀਂ ਵੀ ਆਏ ਆ, ਸਾਰੇ ਆ ਕੇ ਇਸ ਮੇਲਾ ਦੇਖਣ ਲਈ। ਸਾਲ ਪਿੱਛੋਂ ਆਉਂਦਾ ਤੇ ਬਾਬਾ ਜੀ ਤੇ ਮੱਥਾ ਟੇਕਣ ਆਈਦਾ।
ਆਪਣੇ ਨਮਸਕਾਰ ਕਰੀਦੀ ਆ। ਇਹ ਬਾਬੇ ਧੰਨ ਧੰਨ ਬਾਬੇ ਦੇ ਆ ਕੇ ਮੱਥਾ ਟੇਕੋ, ਨਾਲੇ ਛਿੰਝ ਮੇਲੇ ਦਾ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦਾ ਮਸ਼ਹੂਰ ਛਿੰਝ ਮੇਲਾ ਜਿਹੜਾ 18 ਤੇ 19 ਸਤੰਬਰ ਨੂੰ ਹੋਣ ਜਾ ਰਿਹਾ, ਜਿਹੜਾ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ ਛਿੰਝ ਪਹਿਲਵਾਨਾਂ ਨੂੰ, ਨਾਲ ਇਲਾਕੇ ਦੀ ਸੰਗਤ ਨੂੰ। ਰੂਪੋਵਾਲ ਦਾ ਛਿੰਝ ਮੇਲਾ ਜਿਹੜਾ ਦੁਆਬੇ ਦੇ ਵਿੱਚ ਪਿੰਡ ਪੈਂਦਾ ਹੈ, ਨਗਰ ਪੈਂਦਾ ਹੈਗਾ, ਉਹ ਛਿੰਝ ਮੇਲੇ ਦੀ ਤਿਆਰੀਆਂ ਚੱਲ ਰਹੀਆਂ। ਪ੍ਰਬੰਧਕ ਕਮੇਟੀ ਜਿਹੜੀ ਹੈ, ਛਿੰਝ ਕਮੇਟੀ ਹੈ, ਸਾਰੇ ਇਸ ਵਕਤ ਮੌਜੂਦ ਹੈ। NRI ਵੀਰ ਜਿਹੜੇ ਹੈ ਵਿਦੇਸ਼ਾਂ ਤੋਂ ਆਣੇ ਸ਼ੁਰੂ ਹੋ ਗਏ ਹੈ। ਇਸ ਛਿੰਝ ਮੇਲੇ ਦਾ ਜਿਹੜਾ ਇੰਤਜ਼ਾਰ ਹੁੰਦਾ ਹੈ, ਉਹ ਦਿਨ ਜਿਹੜਾ ਨੇੜੇ ਆ ਗਿਆ। ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ।
ਹਾਂਜੀ।
ਬੇਸਬਰੀ ਨਾਲ ਜਿਹੜਾ ਇੰਤਜ਼ਾਰ ਰਹਿੰਦਾ ਹੈ, ਸਾਲ ਉਡੀਕਦੇ, ਜਦੋਂ ਛਿੰਝ ਹੋ ਜਾਂਦੀ, ਉਸ ਤੋਂ ਬਾਅਦ ਜੇ ਕਹਿੰਦੇ ਪੁੱਠੀ ਗਿਣਤੀ ਸ਼ੁਰੂ ਹੋ ਜਾਂਦੀ ਹੈ ਕਿ ਕਦੋਂ ਹੁਣ ਛਿੰਝ ਰੂਪੋਵਾਲ ਦੀ ਆ ਰਹੀ ਹੈ। ਸਾਨੂੰ ਵੀ ਫੋਨ ਆਣੇ ਸ਼ੁਰੂ ਹੋ ਜਾਂਦੇ ਕਿ ਤਰੀਕਾਂ ਫਾਈਨਲ ਹੋ ਗਈਆਂ, ਕਿਹੜੇ ਪਹਿਲਵਾਨ ਆ ਰਹੇ, ਕੀ ਕੁਛ ਹੁਣ ਇਸ ਛਿੰਝ ਮੇਲੇ ਦੀ ਤਿਆਰੀਆਂ ਹੈ, ਕਿਹੜੇ ਪਹਿਲਵਾਨ ਆ ਰਹੇ ਆ, ਇਨਾਮ ਕੀ ਕੁਛ ਹੈ?
ਦੱਸੋ, ਜਿੱਦਾਂ ਮੈਂ ਪਹਿਲਾਂ ਹੀ ਆਪ ਦੱਸਿਆ ਸੁਮਨ ਜੀ, ਵੀ ਸਭ ਤੋਂ ਪਹਿਲਾਂ ਫਸਟ ਇਨਾਮ ਸਾਡੇ ਸਰਦਾਰ ਦਰਸ਼ਨ ਸਿੰਘ ਜੀ ਗਰੇਵਾਲ ਤੇ ਪਰਿਵਾਰ ਵੱਲੋਂ ਦਿੱਤਾ ਜਾਣਾ ਆ ਆਲਟੋ ਕਾਰ ਦਾ ਇਨਾਮ। ਦੂਜੇ ਤਿੰਨ ਬੁਲਟ ਮੋਟਰਸਾਈਕਲ ਆ, ਉਹ ਮੈਂ ਦੱਸਿਆ ਆਪਣੇ ਪਹਿਲੇ ਇੰਟਰਵਿਊ 'ਚ, ਉਹ ਸਾਡੇ NRI ਵੀਰਾਂ ਵੱਲੋਂ ਤਿੰਨ ਬੁਲਟ ਮੋਟਰਸਾਈਕਲ ਆ। ਇਹ ਤੋਂ ਬਾਅਦ ਜਿਹੜੇ ਪਹਿਲਵਾਨ ਆ, ਜੱਸਾ ਪੱਟੀ, ਗਣੇਸ਼ ਜੀ ਮਹਾਰਾਸ਼ਟਰ, ਮਹਿੰਦਰ ਗਾਇਕਵਾੜ ਤੇ ਨਾਲ ਆਪਣੇ ਭੋਲਾ, ਵਰਨ ਭੋਲਾ ਜੀ ਆ ਰਹੇ ਆ। ਇਹ ਤੋਂ ਉੱਪਰ ਵੀ ਇਨਾਮ, ਪਹਿਲਵਾਨ ਤਾਂ ਦੂਜੇ ਵੀ ਘੱਟ ਨਹੀਂ ਹੈਗੇ, ਹੋਰ ਵੀ ਬੜੇ ਪਹਿਲਵਾਨ ਆ ਰਹੇ। ਅਸੀਂ ਤਾਂ ਹਿਸਾਬ ਕਿਤਾਬ ਨਾਲ ਕਹਿੰਦੇ ਹਾਂ ਕਿ 500 ਦੇ ਉੱਤਰੀ ਭਾਰਤ ਦੇ ਪਹਿਲਵਾਨ ਛਿੰਝ ਹਿੱਸਾ ਲੈਂਦੇ ਆ ਔਰ ਬੜੀ ਧੂਮਧਾਮ ਨਾਲ ਛਿੰਝ ਮਨਾਈ ਜਾ ਰਹੀ ਆ। ਛਿੰਝ ਦੀਆਂ ਪੂਰੀਆਂ ਤਿਆਰੀਆਂ ਕਰਨ ਲਈ ਸਾਡੇ ਨੌਜਵਾਨ ਵੀਰ ਡਟੇ ਪਏ ਆ, ਪੂਰੀ ਤਿਆਰੀ ਹੋ ਰਹੀ ਆ। ਹੋਰ ਦੱਸੋ ਜੀ।
ਅਖੰਡ ਪਾਠ ਸਾਹਿਬ ਕਦੋਂ ਆਰੰਭ ਹੋ ਰਹੇ? ਕਿਉਂਕਿ ਜਿਹੜਾ ਤੁਸੀਂ ਓਟ ਆਸਰਾ ਲੈਂਦੇ, ਗੁਰੂ ਦਾ ਓਟ ਆਸਰਾ ਲੈ ਕੇ ਜਿਹੜੇ ਮੇਲੇ ਛਿੰਝ ਦੀ ਸ਼ੁਰੂਆਤ ਕਰਦੇ।
ਹਾਂਜੀ, ਗੁਰੂ ਗ੍ਰੰਥ ਸਾਹਿਬ ਦੇ 14 ਤਰੀਕ ਨੂੰ ਅਖੰਡ ਪਾਠ ਦੀ ਪਹਿਲੀ ਲੜੀ ਸ਼ੁਰੂ ਹੋ ਜਾਣੀ ਆ। ਪਹਿਲੀ ਲੜੀ 14 ਸਤੰਬਰ ਨੂੰ ਸ਼ੁਰੂ ਹੋਣ ਤੋਂ ਬਾਅਦ ਇਹਨਾਂ ਦੇ ਭੋਗ 16 ਸਤੰਬਰ ਨੂੰ ਪਾਉਣ ਤੋਂ ਉਪਰੰਤ ਦੂਜੀ ਲੜੀ ਦੇ ਅਖੰਡ ਪਾਠ ਸਾਹਿਬਾਂ ਦਾ ਆਰੰਭ ਕਰਾਵਾਂਗੇ ਤੇ ਉਹਦਾ ਭੋਗ 18 ਸਤੰਬਰ ਨੂੰ ਪਾਇਆ ਜਾਊਗਾ, ਦੂਜੀ ਲੜੀ ਵਾਲੇ ਅਖੰਡ ਪਾਠ ਸਾਹਿਬਾਂ ਦਾ।
NRI ਵੀਰ ਸਾਡੇ ਕੋਲ ਪਹੁੰਚੇ ਆ, ਆਲਟੋ ਗੱਡੀ, ਸਰਦਾਰ ਦਰਸ਼ਨ ਸਿੰਘ ਹੋਣੀ।
ਗਰੇਵਾਲ ਸਾਹਿਬ।
ਗਰੇਵਾਲ ਸਾਹਿਬ, ਪਹਿਲਾਂ ਤਾਂ ਤੁਹਾਨੂੰ ਵਧਾਈਆਂ ਆ ਤੇ ਇੱਕ ਇਹ ਦੱਸਿਓ ਕਿ ਤੁਹਾਡੀ ਜਿਹੜੀ ਇਹਦੇ ਕਹਿੰਦੇ ਛਿੰਝ ਮੇਲੇ ਦੇ ਇਨਾਮ ਦੀ ਜਿਹੜੀ ਵਾਰੀ ਆ, ਹੁਣ 2030 ਤੱਕ ਦੇ ਇਨਾਮ ਜਿਹੜੇ ਹੋ ਗਏ, ਕਿੰਨੇ ਸਾਲ ਬਾਅਦ ਵਾਰੀ ਆਈ ਆ ਇਹ ਗੱਡੀ ਦੇਣ ਦੀ?
ਇਹ 5 ਸਾਲਾਂ ਬਾਅਦ ਆਈ ਜੀ। ਅਸੀਂ ਸੁੱਖਣਾ ਸੁੱਖੀ ਬਾਬੇ ਦੇ ਅਸਥਾਨਾਂ ਤੇ ਜਿੱਥੇ ਅਸੀਂ ਖੜ੍ਹੇ ਹਾਂ। ਸਾਨੂੰ ਪਰਮਾਤਮਾ ਬਾਬਾ ਜੀ ਪੋਤੇ ਦੀ ਦਾਸ ਬਖਸ਼ਿਓ। ਉਹ ਫਿਰ ਸਾਡੀ ਸੁੱਖ ਪੂਰੀ ਕਰਦੀ ਬਾਬਾ ਨੇ। ਐਸ ਹੁਣ 24 ਦੇ ਵਿੱਚ ਸਾਡੀ ਵਾਰੀ ਆ ਆਲਟੋ ਕਾਰ ਦੇਣ ਦੀ। ਉਹ ਅਸੀਂ ਤਿਆਰ ਹਾਂ ਦੇਣ ਨੂੰ, ਜਿਹਦੇ ਵਿੱਚ ਜੱਸਾ ਪੱਟੀ ਤੇ ਗਣੇਸ਼ ਘੋਲ ਆਏ ਆ।
ਅੱਛਾ।
ਕੁਸ਼ਤੀ ਬਹੁਤ ਜ਼ਬਰਦਸਤ ਹੋਊਗੀ। ਢਹਿ ਢੁਆਈਏ ਦੇ ਫੈਸਲੇ ਹੋਣੇ ਇਹਦੇ ਵਿੱਚ, ਪਿਛਲੇ ਛਿੰਝਾਂ ਵਾਂਗੂ ਨਹੀਂ ਹੋਣੀ ਵੀ ਠਿੱਬੀ ਮਾਰੋ, 1 ਮਿੰਟ ਦੇ ਵਿੱਚ ਉਹ ਗੱਡੀ ਲੈ ਗਿਆ, ਜਾਂ ਢਾਹ ਗਿਆ ਜਾਂ ਢਹਿ ਗਿਆ। ਇਹ ਮੇਰੀ ਸ਼ਰਤ ਆ। ਉਹ ਗੱਡੀ ਲਿਜਾਊਗਾ। ਜੇ ਇਹ ਬਰਾਬਰ ਰਹਿ ਜਾਂਦੇ ਆ ਤਾਂ ਚਾਬੀਆਂ ਆਪਾਂ ਸਰਪੰਚ ਨੂੰ ਫੜਾ ਦੇਣੀਆਂ, ਜਿਹਨੂੰ ਮਰਜ਼ੀ ਦੇ ਦੇਵੇ, ਮੇਰਾ ਕੋਈ ਨਹੀਂ ਰੌਲਾ। ਇਹ ਸਾਡੀ ਇਹ ਸੁੱਖਣਾ ਵੀ ਇਹ ਹੀ ਆ।
ਆਰ ਪਾਰ ਦੀ ਤੁਸੀਂ ਛਿੰਝ ਦੇਖਣਾ ਚਾਹੁੰਦੇ ਆ?
ਜਾਂ ਢਾਹ ਗਿਆ ਜਾਂ ਆਪਾਂ ਪੰਜਾਬੀ 'ਚ ਕਹਿੰਦੇ ਨਹੀਂ, ਉਹ ਢਹਿ ਗਿਆ, ਉਹ ਢਾਹ ਗਿਆ। ਮੈਂ ਇਹ ਗੱਲ ਕਹਿੰਦਾ, ਜੱਸਾ ਢਾਹ ਗਿਆ, ਉਹਦੀ ਗੱਡੀ, ਦੂਆ ਗਣੇਸ਼ ਢਾਹ ਗਿਆ, ਉਹਦੀ ਗੱਡੀ। ਜੇ ਇਹ ਦੋਏ ਬਰਾਬਰ ਰਹਿ ਜਾਂਦੇ ਆ, ਬਰਾਬਰ ਛਡਾਉਣੇ ਨਹੀਂ ਹੈ, ਪੁਆਇੰਟਾਂ ਤੇ ਕੁਸ਼ਤੀ ਨਹੀਂ ਕਰਾਉਣੀ। 1 ਮਿੰਟ ਦੇ ਵਿੱਚ ਗੱਡੀ ਲੈ ਜਾਵੋ, 1 ਮਿੰਟ ਨਾ। ਜੇ ਕੋਈ ਪਹਿਲਵਾਨ ਅਖੀਰ ਦੇ 30ਵੇਂ ਮਿੰਟ ਦੇ ਵਿੱਚ ਥੱਲੇ ਪਿਆ, ਉਹ ਤੇ ਦੂਆ ਪਹਿਲਵਾਨ ਕੋਸ਼ਿਸ਼ ਕਰਦਾ ਢਾਉਣ ਦੀ, ਉਹਨੂੰ 1-2 ਮਿੰਟ ਜ਼ਰੂਰ ਪੰਚਾਇਤ ਦਊਗੀ ਵੀ ਸ਼ਾਇਦ ਫੈਸਲਾ ਕਰ ਲੈਣ।
ਟਾਈਮ ਹੋ।
ਜੇ ਫੇਰ ਵੀ ਨਹੀਂ ਹੁੰਦਾ, ਫੇਰ ਕੁਸ਼ਤੀ ਖਤਮ, ਚਾਬੀਆਂ ਪੰਚਾਇਤ ਦੇ ਕੋਲ, ਕੁਸ਼ਤੀ ਬਰਾਬਰ ਆ, ਜਿਹਨੂੰ ਮਰਜ਼ੀ ਦੇ ਦੇਣ, ਜਿੱਦਾਂ ਮਰਜ਼ੀ ਹਿੱਸੇ ਪਾ ਕੇ ਦੇ ਦੇਣ।
ਅੱਛਾ, ਗਰੇਵਾਲ ਸਾਹਿਬ, ਹੁਣ ਪੋਤਾ ਆਇਆ ਨਾਲ, ਜਿਹਦੀ ਸੁੱਖਣਾ ਪੂਰੀ ਹੋਈ?
ਮੇਰੀ ਸਭ ਫੈਮਿਲੀ ਆਈ ਹੈ।
ਸਾਰੀ ਫੈਮਿਲੀ ਛਿੰਝ ਦੇਖੂ ਫਿਰ ਉਹ।
ਉਹ ਫੋਟੋਆਂ ਖਿਚਾਊਗਾ ਜੱਸੇ ਦੇ ਨਾਲ। ਉਹ YouTube ਤੇ ਦੇਖਦਾ ਬਹੁਤ ਆ, ਸ਼ਾਇਦ ਜੱਸੇ ਨਾਲ ਕੁਸ਼ਤੀ ਵੀ ਕਰ ਲਵੇ ਉਹ। ਅੱਛਾ। ਉਹ ਜੱਸੇ ਨੂੰ ਜਾਣਦਾ। ਅੱਛਾ। ਬਾਬਾ ਲਾ ਕੁਸ਼ਤੀ, ਕੋਡੀ, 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 ਕੋਡੀ।
ਅੱਛਾ, ਹਾਂ, ਜੁੜਿਆ ਹੋਇਆ, ਮਤਲਬ ਆਪਣੀ ਮਿੱਟੀ ਨਾਲ ਜੁੜਿਆ।
ਮੁੱਟੀ ਆਹੋ ਜਾਣਦਾ, 4 ਸਾਲਾਂ ਦਾ ਹੋ ਗਿਆ।
ਹਾਂ, ਠੀਕ ਹੈ ਜੀ।
ਹਾਂ, ਮੇਰੀ ਆ ਜੀ ਬੇਨਤੀ ਇਲਾਕਾ ਨਿਵਾਸੀਆਂ ਨੂੰ, ਐਤਕੀਂ ਦੀ ਛਿੰਝ ਜ਼ਰੂਰ ਦੇਖਣ ਆ ਕੇ। ਕੋਈ ਕਾਂਟੇ ਦੀ ਕੁਸ਼ਤੀ ਹੋਊਗੀ ਇਹ, ਪਹਿਲੀਆਂ ਕੁਸ਼ਤੀਆਂ ਨਾਲੋਂ ਵੱਖਰੀ ਹੋਊਗੀ।
ਠੀਕ ਹੈ ਜੀ।
ਐਨ ਇਨਸਾਫ ਮਿਲੂਗਾ। ਇਹ ਨਹੀਂ ਵੀ ਪ੍ਰਿਤਪਾਲ ਠਿੱਬੀ ਲਾ ਕੇ 1 ਮਿੰਟ ਦੇ ਵਿੱਚ ਗੱਡੀ ਲੈ ਗਿਆ।
ਠੀਕ ਹੈ। ਸਰਪੰਚ ਸਾਹਿਬ, ਤੁਹਾਡਾ ਹੁਣ ਨਗਰ ਹੈ, ਤੁਸੀਂ ਪ੍ਰਧਾਨ ਵੀ ਹੈਗੇ ਆ, ਸੱਦਾ ਦੇ ਦਿਓ ਫਿਰ। ਖੁੱਲ੍ਹਾ ਸੱਦਾ ਤਾਂ ਉੱਦਾਂ ਵੀ ਹੁੰਦਾ, ਅਰੇਂਜਮੈਂਟ ਅਸੀਂ ਵੀ ਦੇਖਦੇ ਹਾਂ, ਵਧੀਆ ਵਧੀਆ ਕੀਤੇ ਹੁੰਦੇ ਆ, ਫਿਰ ਸੱਦਾ ਦੇ ਦਿਓ ਹੁਣ 18 ਤੇ 19 ਦਾ।
ਅਸੀਂ ਸੱਦਾ ਦਿੱਤਾ ਹੈ ਜੀ, ਸਾਰੇ ਪੰਚਾਇਤ ਨੇ ਦਿੱਤਾ ਹੈ।
ਨਗਰ ਨੂੰ ਵੀ ਦੇ ਦਿਓ, ਆਂਢ ਗੁਆਂਢ
ਸਾਰੇ ਨਗਰ ਨੂੰ, ਨਗਰ ਨਿਵਾਸੀਆਂ ਨੂੰ ਪਹਿਲਾਂ ਹੀ ਦੱਸਿਆ ਹੋਇਆ ਸੀ। ਉਹਨਾਂ ਦੀ ਮਨਜ਼ੂਰੀ ਨਾਲ ਹੀ ਸਭ ਕੁਝ ਹੋਇਆ।
ਸਾਰੇ ਜਾਣੇ ਆਓ।
ਸਾਰੇ ਜਾਣੇ ਆਉਣਗੇ, ਆਵੇ ਵੀ ਸਾਰੇ ਜਾਣੇ।
ਨਹੀਂ, ਦੇਖਣ ਵਾਲੇ?
ਦੇਖਣ ਵਾਲੇ ਤਾਂ ਆਉਣਗੇ ਸਾਰੇ, ਸਾਰਿਆਂ ਨੂੰ ਉਤਸ਼ਾਹ ਆ, ਐਡਾ ਵੱਡਾ ਇਨਾਮ ਆ, ਤਾਂ ਉਹਦੀ ਕਿਰਪਾ ਨਾਲ ਸਭ ਕੁਝ ਹੋਊਗਾ।
ਲਓ ਜੀ, ਇਧਰ ਪੰਚ ਸਾਹਿਬ ਨਾਲ ਵੀ ਗੱਲ ਕਰ ਲੈਂਦੇ ਆਂ। NRI ਤੁਸੀਂ ਵੀ ਕਿਹੜੇ ਆਏ ਹੈਗੇ ਕੰਟਰੀ ਤੋਂ, ਕਿਹੜੇ ਤੋਂ ਆਏ?
ਕੈਨੇਡਾ ਤੋਂ, ਟੋਰਾਂਟੋ ਤੋਂ ਆਂ ਅਸੀਂ।
ਅੱਛਾ ਜੀ।
ਉਹ ਜਿੱਦਾਂ ਕਹਿੰਦੇ ਨਾ, ਜੰਮੇ ਪਲੇ ਖੇਡੇ ਇਸ ਧਰਤ ਉੱਤੇ, ਡਾਢੀ ਇਸ ਦੀ ਖਿੱਚ ਪਿਆਰ ਦੀ ਏ। ਛਿੜੀ ਚਾਂਗ ਦੀ ਸਦਾ ਝਰਨਾਹਟ ਰਹਿੰਦੀ, ਐਸੀ ਵੱਜੇ ਕੋਈ ਤਾਰ ਬੇਤਾਰ ਦੀ ਏ। ਸਾਨੂੰ ਤਾਂ ਆਪਣੇ ਸੁਪਨੇ ਵੀ ਪਿੰਡ ਦੇ ਆਉਂਦੇ ਆ ਤੇ ਗੱਲਾਂ ਵੀ ਪਿੰਡ ਵਾਲਿਆਂ ਨੂੰ। ਮਿੱਟੀ ਦੇ, ਐਸ ਮਿੱਟੀ ਦੇ ਜੰਮੇ ਤਾਂ ਐਸ ਮਿੱਟੀ ਦੇ ਕਹਿੰਦੇ ਉੱਪਰ ਨੂੰ ਚੱਲ ਜਾਈਏ ਬਸ। ਆਹ ਚਾਅ ਆ।
ਇਹ ਪੁਰਾਣੀ ਹੀ ਸੋਚ ਹੈ, ਪਰ ਜਿਹੜੀ ਹੁਣ ਨਵੀਂ ਆ, ਉਹ ਤਾਂ ਇੱਧਰੋਂ ਜਾ ਕੇ ਜਹਾਜ਼ ਭਰ ਭਰ ਜਾਂਦੇ।
ਗੱਲ ਇਹ ਨਹੀਂ ਹੁੰਦੀ, ਲੋੜ ਕਾਢ ਦੀ ਮਾਂ ਆ। ਜੇ ਸਾਡੇ ਐਸ ਦੇਸ਼ ਦੇ ਵਿੱਚ ਗਵਰਨਮੈਂਟ ਅਪਰਚੂਨਿਟੀਆਂ ਦਊਗੀ ਤਾਂ ਕਿੱਦਾਂ ਲੋਕ ਜਾਣਗੇ? ਜਿਹਨਾਂ ਕੋਲ ਨੌਕਰੀਆਂ ਵਧੀਆ, ਸਰਵਿਸਾਂ ਵਧੀਆ, ਇੱਥੇ ਹੀ ਪੈਸੇ ਬਣਾਉਂਦੇ ਹੀ ਆ। ਜੇ ਭਈਏ ਸਾਡੇ ਪੰਜਾਬ 'ਚ ਆ ਕੇ ਕਾਮਯਾਬ ਹੋ ਸਕਦੇ, ਅਸੀਂ ਕਿਉਂ ਨਹੀਂ ਹੋ ਸਕਦੇ? ਇਹ ਸੋਚਣੇ ਵਾਲੀ ਗੱਲ ਹੈ।
ਇਹ ਯੂਥ ਨੂੰ ਸੋਚਣਾ ਚਾਹੀਦਾ।
ਯੂਥ ਨੂੰ ਨਹੀਂ ਸੋਚਣਾ ਚਾਹੀਦਾ, ਯੂਥ ਨੂੰ ਸਿਖਾਉਣਾ ਚਾਹੀਦਾ। ਮਾਪੇ ਦਾ ਫਰਜ਼ ਆ। ਹਰੇਕ ਮਾਪੇ ਆਪਣਾ ਇੱਕ ਕਿੱਲਾ ਵੇਚਦਾ, ਨਿਆਣਾ ਬਾਹਰ ਭੇਜ ਦਿੰਦਾ। ਸਿਸਟਮ ਰੋਂਗ ਹੈ।
ਅੱਛਾ, ਛਿੰਝ ਦੇ ਹੁਣ ਛਿੰਝ ਲਈ ਸੱਦੇ ਕੀ ਹੈ, ਤਿਆਰੀਆਂ ਕੀ ਹੈ, ਡਿਊਟੀਆਂ ਲੱਗ ਗਈਆਂ?
ਸਾਡੇ ਚਾਚਾ ਜੀ ਹੈਗੇ ਆ ਦੂਜੇ ਆਪਣੇ ਮੋਹਨ ਸਿੰਘ ਢੇਸੀ ਸਾਹਿਬ, ਇਹਨਾਂ ਨੇ ਲਾਈਵ ਪ੍ਰੋਗਰਾਮ ਕੀਤਾ ਆ। ਇਹਨਾਂ ਵੱਲੋਂ ਜਿਹੜਾ ਬੰਦਾ ਨਹੀਂ ਦੇਖ ਸਕਦਾ ਉਹ ਲਾਈਵ ਦੇਖੇ, ਜਿਹੜਾ ਬੰਦਾ ਆ ਸਕਦਾ, ਅਸੀਂ ਦੋਨੇ ਹੱਥ ਜੋੜ ਕੇ ਮਿੰਨਤ ਤਰਲਾ ਕਰਦੇ ਆ ਵੀ ਇੱਕ ਵਾਰੀ ਆ ਕੇ ਦੇਖੋ, ਤੁਸੀਂ ਇੰਨਾ ਆਨੰਦ ਮਾਣੋਗੇ ਨਾ। ਕਹਿੰਦੇ ਹੁੰਦੇ ਆ ਵੀ ਜਿਹਨੇ ਲਾਹੌਰ ਨਹੀਂ ਤੱਕਿਆ ਉਹ ਜੰਮਿਆ ਨਹੀਂ, ਜਿਹਨੇ ਰੂਪੋਵਾਲ ਦੀ ਛਿੰਝ ਨਹੀਂ ਦੇਖੀ ਉਹਨੇ ਭਲਵਾਨੀ ਨਹੀਂ ਦੇਖੀ। ਮੈਂ ਖਾਲਸਾ।
ਹਾਂਜੀ ਪੰਚ ਸਾਹਿਬ, ਤੁਸੀਂ ਤਾਂ ਅਕਸਰ ਅਸੀਂ ਦੇਖਦੇ ਹੀ ਆ, ਡਿਊਟੀਆਂ ਹੁੰਦੀਆਂ ਉਸ ਵੇਲੇ ਤਾਂ ਕਹਿੰਦੇ ਆ, ਸਿਰ ਖੁਰਕਣ ਦਾ ਵੀ ਟਾਈਮ ਨਹੀਂ ਹੁੰਦਾ, ਵਿਹਲ ਨਹੀਂ ਹੁੰਦਾ। ਹੁਣ ਇਹ ਸੱਦਾ ਪੱਤਰ ਦੇ ਦਿਓ ਫਿਰ ਜਿਹਨੂੰ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ ਪੰਚ, ਗ੍ਰਾਮ ਪੰਚਾਇਤ ਛਿੰਝ ਕਮੇਟੀ ਵੱਲੋਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, NRI ਵੀਰਾਂ ਨੂੰ ਇਸ ਜੋ ਛਿੰਝ ਹੈ 2024 ਦੀ, ਇਹਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਨਾਲ ਹੀ ਨਾਲ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚੋ ਅਤੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ ਤੇ ਆ ਕੇ ਜਿੰਨਾ ਵੀ ਪ੍ਰੋਗਰਾਮ ਹੈ ਬੜੇ ਪਿਆਰ ਦੇ ਨਾਲ ਦੇਖੋ। ਗੁਰੂ ਘਰ ਤੋਂ ਛਿੰਝ ਸ਼ੁਰੂ ਹੋਣੀ ਹੈ ਅਤੇ ਸ਼ਾਂਤੀਪੂਰਵਕ ਛਿੰਝ ਮੇਲਾ ਜਿਹੜਾ ਹੈ ਉਹ ਆਪਾਂ ਮਨਾਉਣਾ ਹੈ। ਕਿਸੇ ਵੀ ਜਿਹੜਾ ਵੀ ਆਪਣੇ ਪ੍ਰਾਣੀ ਭਾਈ ਆ ਕੇ ਕੋਈ ਖੱਪ ਨਾ ਕਰੇ ਮੇਲੇ ਦੇ ਵਿੱਚ। ਇਹ ਪੰਚਾਇਤ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਮੇਲੇ ਨੂੰ ਬੜੇ ਪਿਆਰ ਦੇ ਨਾਲ ਸੁਣਨਾ ਹੈ ਅਤੇ ਮੇਲੇ ਨੂੰ ਬੜੇ ਪਿਆਰ ਦੇ ਨਾਲ ਆ ਕੇ ਦੇਖਣਾ ਹੈ। ਬੇਅੰਤ ਲੰਗਰ ਚੱਲਣੇ ਹਨ, ਬੇਅੰਤ ਪ੍ਰੋਗਰਾਮ ਹਨ, ਜਿਨ੍ਹਾਂ ਦਾ ਕਿ ਆਪਾਂ ਪੂਰਾ ਵੇਰਵਾ ਨਹੀਂ ਦੇ ਸਕਦੇ, ਪਰ ਪੋਸਟਰ ਦੇ ਵਿੱਚ ਸਾਰਾ ਕੁਛ ਹੀ ਦੱਸਿਆ ਹੋਇਆ ਹੈ ਤੇ ਮੇਰੇ ਨਾਲੋਂ ਵੀ ਬਿਹਤਰ ਸਾਡੇ ਅੰਕਲ ਜੀ ਡਾਕਟਰ ਸੁਖਦੇਵ ਕੁਮਾਰ ਸ਼ਰਮਾ ਜੀ, ਉਹਨਾਂ ਨੇ ਤੁਹਾਨੂੰ ਬੜੇ ਬਿਹਤਰ ਲਫ਼ਜ਼ਾਂ ਦੇ ਵਿੱਚ ਸਾਰਾ ਕੁਝ ਸਮਝਾ ਦਿੱਤਾ। ਉਸ ਤੋਂ ਬਾਅਦ ਸਾਡੇ ਦਰਸ਼ਨ ਸਿੰਘ ਜੀ ਗਰੇਵਾਲ, ਸਰਦਾਰ ਮੋਹਨ ਸਿੰਘ ਜੀ ਢੇਸੀ ਤੇ ਜੱਸਾ ਸਿੰਘ ਜੀ ਭੋਗਲ ਅਤੇ ਹੋਰ ਵੀ NRI ਵੀਰ ਪਿੰਡ ਵਿੱਚ ਪਹੁੰਚ ਰਹੇ ਹਨ ਤੇ ਸਾਰਿਆਂ ਦਾ ਜੀ ਇੱਥੇ ਪਹੁੰਚਣ ਤੇ ਬੜਾ ਧੰਨਵਾਦ ਆ, ਜਿਨ੍ਹਾਂ ਨੇ ਕਿ ਮੇਲੇ ਦੇ ਚਾਰ ਚੰਨ ਲਗਾਏ ਹਨ ਰੌਣਕਾਂ ਨੂੰ ਆ ਕੇ। ਤੇ ਸਾਰੇ ਬੱਚੇ ਪਿੰਡ ਦੇ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹਨ, ਸਾਰੇ ਇਸ ਮੇਲੇ ਵਿੱਚ ਹਿੱਸਾ ਪਾਉਂਦੇ ਹਨ। ਨਗਰ ਨਿਵਾਸੀ ਵੀ ਪਾਉਂਦੇ ਹਨ, ਇਲਾਕਾ ਨਿਵਾਸੀ ਵੀ ਪਾਉਂਦੇ ਹਨ ਅਤੇ ਬਾਬਾ ਵਿਸਾਊ ਜੀ ਮਹਾਰਾਜ ਸਾਰਿਆਂ ਦੀਆਂ ਸੁੱਖਾਂ ਵਰ ਕਰਦੇ ਹਨ। ਜੋ ਵੀ ਇੱਥੇ ਆਉਂਦਾ ਹੈ, ਉਹ ਕੁਛ ਨਾ ਕੁਛ ਲੈ ਕੇ ਜਾਂਦਾ ਹੈ, ਫਿਰ ਮੇਲੇ ਦੇ ਵਿੱਚ ਆਪੋ ਆਪਣੇ ਹਿੱਸੇ ਪਾਉਂਦਾ ਹੈ। ਇਹ 164ਵਾਂ ਮੇਲਾ ਹੈ। ਦੇਖੋ ਕਿੰਨੇ 150 ਸਾਲ ਤੋਂ ਉੱਤੇ ਹੋ ਗਿਆ ਮੇਲੇ ਪੈਂਦੇ ਨੂੰ, ਇਸੇ ਤਰ੍ਹਾਂ ਰੌਣਕਾਂ ਲੱਗਦੀਆਂ ਰਹਿੰਦੀਆਂ। ਸੋ ਸਾਧ ਸੰਗਤ ਨੂੰ ਬੇਨਤੀ ਆ ਭਾਈ, ਆ ਕੇ ਬਾਬਾ ਜੀ ਦੇ ਦਰਬਾਰ ਤੇ ਆਓ, ਆਪਣੇ ਕਾਰਜ ਵੀ ਸਫਲ ਕਰੋ ਤੇ ਛਿੰਝ ਮੇਲੇ ਦੀਆਂ ਰੌਣਕਾਂ ਨੂੰ ਵੀ ਵਧਾਓ।
ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਦੁਬਾਰਾ ਫੇਰ ਧੰਨਵਾਦ ਕਰਦਾ ਹਾਂ ਅੱਜ ਦੀ ਮੀਟਿੰਗ 'ਚ ਅਤੇ ਛਿੰਝ ਮੇਲੇ ਵਿੱਚ ਆਉਣ ਤੇ ਵੀ ਸਾਰਿਆਂ ਨੂੰ ਭਾਈ ਧੰਨਵਾਦ, welcome ਆ, ਆ ਕੇ ਮੇਲਾ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਜ਼ਾਨਾ ਮੰਤਰੀ ਸਾਹਿਬ ਸਾਡੇ ਹਰਮੇਲ ਸਿੰਘ ਜੀ ਢੇਸੀ ਸਾਹਿਬ ਇੱਕ। ਅੱਛਾ, ਅਸੀਂ ਹੁਣ ਦੇਖਦੇ ਹਾਂ ਜਦੋਂ ਛਿੰਝ ਦਾ ਸਮਾਂ ਨੇੜੇ ਆ ਜਾਂਦਾ, ਜੇ ਜਿੱਦਣ ਦਿਨ ਹੁੰਦਾ ਹੈ, ਹੁਣ ਤੁਹਾਡੇ ਚਿਹਰੇ ਦਾ ਆਪਾਂ ਹਾਸਾ ਦੇਖਦੇ ਹਾਂ, ਉਦੋਂ ਟੈਨਸ਼ਨ ਬਹੁਤ ਦੇਖਦੇ ਹਾਂ, ਬੈਗ ਬੜਾ ਝੋਲੇ ਵਾਲਾ ਫੜਿਆ ਹੁੰਦਾ। ਕਿੰਨੇ ਕੁ ਜ਼ਿੰਮੇਵਾਰੀ, ਕਿਉਂਕਿ ਸਾਰੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਉਸ ਟਾਈਮ ਦੇਖੀ ਹੈ, ਕਿਉਂਕਿ ਭਲਵਾਨ ਤਾਂ ਕੱਪੜੇ ਪਾੜਨ ਨੂੰ ਫਿਰਦੇ ਹੁੰਦੇ ਆ।
ਕਮੇਟੀ ਦੀ ਜ਼ਿੰਮੇਵਾਰੀ ਹੈ ਸਾਡੀ, ਚਲੋ ਸੇਵਾ ਭਾਵਨਾ ਹੈਗੀ ਆ, ਬਾਬਾ ਸਾਊ ਦੇ ਲੜ ਲੱਗੇ ਆ, ਇੱਦਾਂ ਹੀ ਰਹਿਣਾ। ਬਾਕੀ ਠੀਕ ਹੈ ਜੀ, ਧੰਨ ਧੰਨ ਬਾਬਾ ਸਾਊ ਦੀ ਮਿਹਰ ਆ ਸਾਡੇ ਨਗਰ ਤੇ ਵੀ, ਸਾਰੇ ਲਾਗੇ ਸਾਗੇ ਨਾਲ ਇਲਾਕਾ ਨਿਵਾਸੀਆਂ ਤੇ ਵੀ, ਸਾਰਿਆਂ ਦੇ ਬਹੁਤ ਵਧੀਆ ਜੀ। 164ਵਾਂ ਮੇਲਾ ਆ, ਚਲੋ ਬਾਬਾ ਸਾਊ ਸਾਰੇ ਕਿਰਪਾ ਕਰੇ ਜੀ।
ਤਿਆਰੀਆਂ ਕਦੋਂ ਤੋਂ ਸ਼ੁਰੂ ਕਰ ਦਿੰਦੇ ਹਰਮੇਲ ਜੀ?
ਤਿਆਰੀਆਂ ਜੀ ਹਫ਼ਤੇ ਤੋਂ ਉੱਤੇ ਹੋ ਗਿਆ ਸਾਡਾ ਕੰਮ ਚੱਲਦੇ ਨੂੰ। 26 ਤਰੀਕ ਤੋਂ ਸ਼ੁਰੂ ਹੋ ਗਿਆ, 26 ਤਰੀਕ ਨੂੰ ਮੀਟਿੰਗ ਸੀ ਤੇ ਸੋਮਵਾਰ ਦੀ ਰੱਖੀ ਆ, ਉਦੋਂ ਬਾਅਦ ਸ਼ੁਰੂ ਹੀ ਕੰਮ ਹੋ ਜਾਂਦਾ ਜੀ। ਸਾਰਾ ਕੰਮ ਚੱਲਦਾ ਬਾਬਾ ਸਾਊ ਤੇ, ਸਾਰਾ ਫਿਰ ਭਲਵਾਨਾਂ ਨੂੰ ਕਹਿਣ ਜਾਂਦੇ ਆ, ਸਾਰੇ ਘੁੰਮ ਕੇ ਆਉਂਦੇ, ਸਾਈਆਂ ਦੇ ਕੇ ਆਉਂਦੇ ਆ।
ਤੇ NRI ਆਣੇ ਸ਼ੁਰੂ ਹੋ ਗਏ ਫਿਰ?
ਹਾਂਜੀ, NRI ਡਿੱਗਣ ਲੱਗ ਪਏ ਆ, ਆ ਗਿਆ ਦੋ ਤਿੰਨ ਕੁ ਆ ਗਏ, ਤਿੰਨ ਚਾਰ ਕੁ ਹੋਰ ਆ ਜਾਣੇ ਆ, ਆਈ ਜਾਣੇ ਜੀ, ਹੁਣ ਆਈ ਜਾਣੇ। ਮੈਨੂੰ ਸ਼ਾਇਦ ਲੜਕਾ ਮੇਰਾ ਵੱਡਾ ਆਵੇ। ਅੱਛਾ। ਹਾਂ, ਉਹ ਸੋਮਵਾਰ ਨੂੰ ਆ ਜਾਣਾ ਹੁਣ ਵੀ, ਐਤਵਾਰ ਸੋਮਵਾਰ। ਨਹੀਂ, ਮੈਂ ਤਾਂ ਇੱਧਰ ਹੀ ਆ, ਇੰਡੀਆ ਨੇ, ਠੀਕ ਹੈ। ਨਹੀਂ, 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 ਮੈਂ ਇੱਧਰ ਠੀਕ ਆ ਭਾਜੀ, ਬਾਬੇ ਦੀ ਸੇਵਾ ਕਰਦੇ ਆ, ਬਹੁਤ ਵਧੀਆ ਜੀ, ਜਿੰਨੇ ਚਿਰ ਹੈਗੇ ਆ।
ਸੱਦਾ ਪੱਤਰ ਦੇ ਦਿਓ ਜਿਹੜੇ ਦਰਸ਼ਕ ਦੇਖ ਰਹੇ ਆ ਸਾਨੂੰ।
ਹਾਂਜੀ, ਸਾਰੇ ਨੂੰ ਧੰਨਵਾਦ ਜੀ, ਸਾਰੇ ਪਹੁੰਚਣ ਆ ਕੇ, ਸਾਰੇ ਨਗਰ ਵਾਸੀ ਲਾਗੇ ਛਾਗੇ ਸਾਰੇ ਇਲਾਕਿਆਂ ਨੂੰ ਜੀ, ਆ ਕੇ ਛਿੰਝ ਮੇਲਾ ਦੇਖਣ, ਸਾਰਾ ਕੁਝ ਪ੍ਰੋਗਰਾਮ ਉਹਨਾਂ ਦੇ ਸਿਰ ਬਸ ਹੁੰਦਾ ਜੀ।
ਆਲੇ ਦੁਆਲੇ ਧੰਨਵਾਦ ਜੀ।
ਵਾਹਿਗੁਰੂ
18 ਤੇ 19, 18 ਤੇ 19 ਜਿਹੜਾ ਸਤੰਬਰ ਨੂੰ ਛਿੰਝ ਮੇਲਾ ਹੋਣ ਜਾ ਰਿਹਾ ਹੈ। 14 ਨੂੰ ਜਿਹੜਾ ਸ਼੍ਰੀ ਅਖੰਡ ਪਾਠ ਸਾਹਿਬ ਦੇ ਲੜੀ ਆਰੰਭ ਹੋਣ ਜਾ ਰਹੀ ਹੈ, ਜਿਸ ਤੋਂ ਬਾਅਦ 18, 19 ਸਤੰਬਰ ਜਿਹੜੇ ਧਾਰਮਿਕ ਪ੍ਰੋਗਰਾਮ ਜਿਹੜਾ ਉਹ ਹੋਣਾ, ਉਸ ਤੋਂ ਬਾਅਦ ਜਿਹੜਾ ਸੱਭਿਆਚਾਰ ਪ੍ਰੋਗਰਾਮ ਹੈ, ਜਿਸ ਤੋਂ ਬਾਅਦ ਛਿੰਝ ਵੀ ਜਿਹੜੀ ਹੈ ਪਾਈ ਜਾਣੀ ਹੈ। ਤੇ ਨਾਮੀ ਪਹਿਲਵਾਨ ਜਿਹੜਾ 500 ਤੋਂ ਵੱਧ ਜਿਹੜਾ ਪਹੁੰਚਦੇ ਆ ਇਸ ਛਿੰਝ ਦੇ ਵਿੱਚ, ਤੇ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਦਾ ਜਿਹੜਾ ਕਮੇਟੀ ਵੱਲੋਂ ਖੁੱਲ੍ਹਾ ਸੱਦਾ ਦਿੱਤਾ ਗਿਆ। ਹਨੀ ਦੇ ਨਾਲ ਮਨੀਸ਼ ਬਾਵਾ, ਗੁਰਾਇਆ।